ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਪਿੰਡ ਵਿੱਚ ਇੱਕ ਤਕੜਾ ਸ਼ਾਹੂਕਾਰ ਰਹਿੰਦਾ ਸੀ। ਸ਼ਾਹੂਕਾਰ ਕੋਲ ਜ਼ਮੀਨ ਜਾਇਦਾਦ ਬਹੁਤ ਸੀ। ਉਸ ਦਾ ਇੱਕ ਬਾਗ ਵੀ ਲਾਇਆ ਹੋਇਆ ਸੀ। ਉਸ ਦੇ ਬਾਗ ਵਿੱਚ ਇੱਕ ਅਮਰੂਦ ਦਾ ਐਸਾ ਬੂਟਾ ਸੀ, ਜਿਸ ਨੂੰ ਸੋਨੇ ਦੇ ਅਮਰੂਦ ਲੱਗਦੇ ਸਨ। ਇਸ ਕਰਕੇ ਉਸ ਉੱਤੇ ਹਰ ਵਕਤ ਇੱਕ ਪਹਿਰੇਦਾਰ ਪਹਿਰਾ ਦਿੰਦਾ ਹੁੰਦਾ ਸੀ। ਕੁਝ ਸਮੇਂ ਬਾਅਦ ਪਤਾ ਲੱਗਾ ਕਿ ਸੋਨੇ ਦੇ ਅਮਰੂਦ ਚੋਰੀ ਹੋਣ ਲੱਗ ਪਏ। ਪਹਿਰੇਦਾਰ ਨੇ ਜਾ ਕੇ ਸ਼ਾਹੂਕਾਰ ਨੂੰ ਸਾਰੀ ਗੱਲ ਦੱਸੀ ਤਾਂ ਸ਼ਾਹੂਕਾਰ ਰਾਤ ਨੂੰ ਦੋ ਪਹਿਰੇਦਾਰਾਂ ਦੀ ਡਿਊਟੀ ਲਗਾ ਦਿੱਤੀ ਕਿ ਤੁਸੀਂ ਵਾਰੀ-ਵਾਰੀ ਰਾਖੀ ਕਰਿਓ। ਤਾਂ ਪਹਿਰੇਦਾਰਾਂ ਨੇ ਇਵੇਂ ਹੀ ਕੀਤਾ। ਜਦੋਂ ਰਾਤ ਹੋਈ ਤਾਂ ਇੱਕ ਸੋਨੇ ਦਾ ਤੋਤਾ ਅਮਰੂਦ ਤੋੜ ਕੇ ਲਿਜਾਣ ਲੱਗਿਆ ਤਾਂ ਪਹਿਰੇਦਾਰ ਦੀ ਨਿਗਾਹ ਪੈ ਗਿਆ ਤਾਂ ਉਸਨੇ ਤੋਤੇ ਉੱਤੇ ਤੀਰ ਕਮਾਨ ਨਾਲ ਹਮਲਾ ਕੀਤਾ, ਪਰ ਤੋਤਾ ਅਮਰੂਦ ਤੋੜ ਕੇ ਉੱਡ ਗਿਆ। ਇਹ ਸਾਰੀ ਰਾਤ ਬੀਤੀ ਕਹਾਣੀ ਜਾ ਕੇ ਸ਼ਾਹੂਕਾਰ ਨੂੰ ਦੱਸੀ। ਸ਼ਾਹੂਕਾਰ ਨੇ ਜਦੋਂ ਸੋਨੇ ਦੇ ਤੋਤੇ ਬਾਰੇ ਸੁਣਿਆ ਤਾਂ ਉਹਦੇ ਮਨ ਵਿੱਚ ਲਾਲਚ ਆ ਗਿਆ ਕਿ ਕਿਉਂ ਨਾ ਸੋਨੇ ਦੇ ਤੋਤੇ ਨੂੰ ਫੜਿਆ ਜਾਵੇ। ਸ਼ਾਹੂਕਾਰ ਨੇ ਕਿਹਾ ਕਿ ਸੋਨੇ ਦੇ ਤੋਤੇ ਦਾ ਪਤਾ ਲਗਾਓ ਕਿ ਉਹ ਕਿੱਥੋਂ ਆਉਂਦਾ ਹੈ। ਤਾਂ ਪਹਿਰੇਦਾਰਾਂ ਨੇ ਕਿਹਾ ਕਿ ਜੋ ਉੱਤਰ ਵੱਲ ਜੰਗਲ ਹੈ, ਉਸ ਦਿਸ਼ਾ ਵੱਲ ਗਿਆ ਹੈ। ਤਾਂ ਉਸ ਨੇ ਆਪਣੇ ਬੇਟੇ ਨੂੰ ਕਿਹਾ ਕਿ 10 ਬੰਦੇ ਨਾਲ ਲਿਜਾ ਕੇ ਜੰਗਲ ਵਿੱਚ ਤੋਤੇ ਦੀ ਭਾਲ ਕਰੋ। ਦੂਜੇ ਦਿਨ ਬੇਟਾ 10 ਬੰਦੇ ਨਾਲ ਲੈ ਕੇ ਜੰਗਲ ਵਿੱਚ ਤੋਤੇ ਦੀ ਭਾਲ ਲਈ ਚਲਾ ਗਿਆ। ਸਾਰਾ ਦਿਨ ਤੋਤੇ ਦੀ ਭਾਲ ਕਰਦੇ ਰਹੇ, ਪਰ ਕੁਝ ਹੱਥ ਨਹੀਂ ਲੱਗਿਆ। ਅਖੀਰ ਸ਼ਾਮ ਤੱਕ ਸਾਰੇ ਆਦਮੀ ਥੱਕ ਹਾਰ ਗਏ। ਪਿਆਸ ਵੀ ਬਹੁਤ ਲੱਗੀ ਹੋਈ ਸੀ ਤੇ ਭੁੱਖ ਵੀ, ਕੁਝ ਖਾਣ ਪੀਣ ਨੂੰ ਵੀ ਨਹੀਂ ਸੀ। ਅਖੀਰ ਉਹਨਾਂ ਨੂੰ ਇੱਕ ਝੋਪੜੀ ਦਿਖਾਈ ਦਿੱਤੀ। ਉਹ ਝੋਪੜੀ ਵੱਲ ਗਏ ਤਾਂ ਉੱਥੇ ਉਹਨਾਂ ਨੂੰ ਇੱਕ ਬੁੱਢੀ ਔਰਤ ਦਿਖਾਈ ਦਿੱਤੀ। ਉਹਨਾਂ ਨੇ ਉਸ ਬੁੱਢੀ ਔਰਤ ਨਾਲ ਗੱਲਬਾਤ ਕੀਤੀ ਤੇ ਪਾਣੀ ਮੰਗਿਆ। ਔਰਤ ਨੇ ਉਹਨਾਂ ਨੂੰ ਪਾਣੀ ਪਿਆਇਆ ਤੇ ਰੁੱਖੀ ਸੁੱਖੀ ਰੋਟੀ ਵੀ ਖਵਾਈ। ਫਿਰ ਔਰਤ ਨੇ ਪੁੱਛਿਆ ਕਿ ਤੁਸੀਂ ਜੰਗਲ ਵਿੱਚ ਕੀ ਕਰਨ ਆਏ ਹੋ? ਤਾਂ ਸ਼ਾਹੂਕਾਰ ਦੇ ਲੜਕੇ ਨੇ ਦੱਸਿਆ ਕਿ ਅਸੀਂ ਇੱਕ ਸੋਨੇ ਦੇ ਤੋਤੇ ਦੀ ਭਾਲ ਵਿੱਚ ਆਏ ਹੋਏ ਹਾਂ। ਕੀ ਤੁਹਾਨੂੰ ਉਸ ਬਾਰੇ ਕੁਝ ਪਤਾ ਹੈ? ਤਾਂ ਔਰਤ ਨੇ ਕਿਹਾ, ਹਾਂ, ਮੈਨੂੰ ਪਤਾ ਹੈ। ਉਹ ਸਾਹਮਣੇ ਪਹਾੜ ਤੋਂ ਰਸਤਾ ਜਾਂਦਾ ਹੈ। 10 ਮੀਲ ਪਹਾੜਾਂ ਦੀ ਚੜ੍ਹਾਈ ਹੈ। ਪਹਾੜਾਂ ਦੇ ਸਿਖਰ 'ਤੇ ਜਾ ਕੇ ਇੱਕ ਸੱਭਿਅਤਾ ਰਹਿੰਦੀ ਹੈ। ਉਸ ਸੱਭਿਅਤਾ ਦਾ ਇੱਕ ਰਾਜਾ ਹੈ। ਉਹ ਬਹੁਤ ਸਖਤ ਸੁਭਾਅ ਦਾ ਹੈ। ਉਸ ਦੇ ਮਹਿਲ ਵਿੱਚ ਜਿੰਨੇ ਤੋਤੇ ਹਨ, ਸਭ ਸੋਨੇ ਦੇ ਹਨ। ਜੇਕਰ ਤੁਸੀਂ ਸੋਨੇ ਦਾ ਤੋਤਾ ਲੈ ਕੇ ਆਉਣਾ ਹੈ ਤਾਂ ਤੁਹਾਨੂੰ ਰਾਤ ਦੇ 12 ਵਜੇ ਅੰਦਰ ਜਾਣਾ ਪਵੇਗਾ, ਕਿਉਂਕਿ 12 ਵਜੇ ਸਾਰੇ ਮੰਤਰੀ ਸੌਂ ਜਾਂਦੇ ਹਨ। ਦੂਜੀ ਗੱਲ ਕਿ ਤੁਹਾਡੇ ਵਿੱਚੋਂ ਇੱਕ ਹੀ ਆਦਮੀ ਇੱਕ ਹੀ ਤੋਤੇ ਦਾ ਪਿੰਜਰਾ ਚੱਕੇ, ਨਹੀਂ ਤਾਂ ਸਾਰੇ ਮਾਰੇ ਜਾਓਗੇ। ਇਹ ਸੁਣ ਕੇ ਸਾਹੂਕਾਰ ਦਾ ਲੜਕਾ ਉੱਥੋਂ ਤੁਰ ਪਿਆ ਅਤੇ ਕੁਝ ਦਿਨਾਂ ਬਾਅਦ ਪਹਾੜ ਦੇ ਸਿਖਰ 'ਤੇ ਪਹੁੰਚ ਗਿਆ। ਰਾਤ ਹੋਈ ਤਾਂ ਉਹਨਾਂ ਨੇ ਰਾਤ ਦੇ 12 ਵਜੇ ਮਹਿਲ ਅੰਦਰ ਪ੍ਰਵੇਸ਼ ਕੀਤਾ ਤਾਂ ਉਹਨਾਂ ਦੀ ਨਜ਼ਰ ਇੱਕ ਚਮਕਦਾਰ ਇਮਾਰਤ 'ਤੇ ਪਈ। ਤਾਂ ਉਹਨਾਂ ਸੋਚਿਆ, ਹੋ ਸਕਦਾ ਤੋਤੇ ਇੱਥੇ ਹੀ ਹੋਣ। ਤਾਂ ਜਾ ਕੇ ਦੇਖਿਆ, ਤੋਤਿਆਂ ਦੇ ਕਾਫੀ ਪਿੰਜਰੇ ਲਟਕ ਰਹੇ ਸਨ। ਉਹਨਾਂ ਦੇ ਮਨ ਵਿੱਚ ਲਾਲਚ ਆ ਗਿਆ ਕਿ ਕਈ ਤੋਤੇ ਲੈ ਜਾਂਦੇ ਹਾਂ, ਸਾਹੂਕਾਰ ਬਹੁਤ ਖੁਸ਼ ਹੋ ਜਾਏਗਾ। ਉਹਨਾਂ ਨੇ ਇੱਕ ਪਿੰਜਰਾ ਚੁੱਕਿਆ ਤਾਂ ਕੋਈ ਤੋਤਾ ਨਾ ਬੋਲਿਆ। ਜਿਉਂ ਹੀ ਉਹਨਾਂ ਨੇ ਦੂਜੇ ਪਿੰਜਰੇ ਨੂੰ ਹੱਥ ਪਾਇਆ ਤਾਂ ਸਾਰੇ ਤੋਤੇ ਰੌਲਾ ਪਾਉਣ ਲੱਗ ਪਏ। ਰੌਲਾ ਸੁਣ ਕੇ ਸਾਰੇ ਮੰਤਰੀ ਜਾਗ ਗਏ ਅਤੇ ਉਹਨਾਂ ਸਭ ਨੂੰ ਫੜ ਲਿਆ ਗਿਆ। ਦੂਜੇ ਦਿਨ ਕਚਹਿਰੀ ਵਿੱਚ ਪੇਸ਼ ਕੀਤੇ ਗਏ ਤਾਂ ਚੋਰੀ ਦੇ ਜੁਰਮ ਵਿੱਚ ਉਹਨਾਂ ਸਭ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਇਸ ਤਰ੍ਹਾਂ ਦੋਸਤੋ, ਆਪ ਤਾਂ ਮਰਨਾ ਹੀ ਸੀ, ਨਾਲ ਦੂਜਿਆਂ ਨੂੰ ਵੀ ਮਰਵਾ ਦਿੱਤਾ।